SANDEEP SHORT NEWS ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਜੈ ਮਾਤਾ ਦੀ। ਅੱਜ ਜੈਂਤੀ ਦੇਵੀ ਮੰਦਿਰ ਵਿਖੇ ਚੌਧਰੀ ਸ਼ਾਮ ਲਾਲ ਮਾਜਰੀਆ ਵੱਲੋਂ ਦੁੱਧ ਅਤੇ ਜਲੇਬੀਆਂ ਦਾ ਅਤੁੱਟ ਲੰਗਰ ਚਲਾਇਆ ਗਿਆ। ਇਸ ਮੌਕੇ ਤੇ ਸਾਬਕਾ ਕੈਬਨਿਟ ਮੰਤਰੀ ਹੀਰਾ ਸਿੰਘ ਗਾਬੜੀਆ ਅਤੇ ਮੈਡਮ ਲਖਵਿੰਦਰ ਕੌਰ ਗਰਚਾ ਵੱਲੋਂ ਉਚੇਚੇ ਤੌਰ ਤੇ ਹਾਜ਼ਰੀ ਲਗਵਾਈ ਅਤੇ ਮਾਤਾ ਦੇ ਦਰਬਾਰ ਵਿੱਚ ਨਤਮਸਤਕ ਹੋਏ। ਚੌਧਰੀ ਸ਼ਾਮ ਲਾਲ ਮਾਜਰੀਆ ਵੱਲੋਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਸਰਦਾਰ ਸੁਰਿੰਦਰ ਸਿੰਘ ਪੰਚ, ਗੁਰਿੰਦਰ ਸਿੰਘ ਪੰਚ, ਸਰਦਾਰ ਗੁਰਪਾਲ ਸਿੰਘ ਨਾਲ ਇਹਨਾਂ ਦੇ ਸਰਪੰਚ ਸਾਹਿਬ ਦੇ ਆਏ ਆ ਸਾਰੇ ਸਾਥੀ, ਤੇ ਸਾਡੇ ਜਿਹੜੇ ਬਲਾਕ ਸੰਮਤੀ ਮੈਂਬਰ ਸਤਵੀਰ ਸਿੰਘ ਫੌਜੀ ਸੈਣੀ ਮਾਜਰਾ, ਜਗਤਾਰ ਸਿੰਘ, ਜਸਵਿੰਦਰ ਕੌਰ ਸੰਮਤੀ ਸ਼ਿੰਗਾਰੀ ਵਾਲਾ, ਉਹ ਵੀ ਸਾਡੇ ਕੋਲ ਆਏ ਆ। ਸੋ ਸਾਰਿਆਂ ਦਾ ਇਸ ਮੇਲੇ ਦੇ ਉੱਤੇ, ਇਸ ਸਮਾਗਮ ਦੇ ਉੱਤੇ, ਇਸ ਸੰਗਤੀ ਰੂਪੀ ਸਮਾਗਮ ਤੇ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਨਿੱਘਾ ਸਵਾਗਤ ਹੈ। ਜੀ ਆਇਆਂ ਨੂੰ। ਸਨਮਾਨ ਉਹਨਾਂ ਦਾ ਚੌਧਰੀ ਸ਼ਾਮ ਲਾਲ ਜੀ ਵੱਲੋਂ ਕੀਤਾ ਜਾ ਰਿਹਾ, ਕੀਤਾ ਗਿਆ ਹੈ। ਸੋ ਮਾਤਾ ਰਾਣੀ ਰਹਿਮ ਕਰੇ, ਸਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕਰੇ। ਸੋ ਉਚੇਚੇ ਤੌਰ ਤੇ ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹੂੰਗਾ। ਇਹ ਬੰਦੇ ਨੇ ਬਹੁਤ ਅੱਛੇ ਸਾਥੀ ਨੇ ਜਿਹੜੇ ਨਿਸ਼ਕਾਮ ਸੇਵਾ ਕਰਦੇ ਨੇ ਔਰ ਇਲਾਕੇ ਦੇ ਵਿੱਚ ਬੜਾ ਇਹਨਾਂ ਦਾ ਜਿਹੜਾ ਮਾਨ ਸਨਮਾਨ। Thank you.
ਜੀ।
ਸੋ ਅੱਜ ਜੈਂਤੀ ਮਾਤਾ ਮੰਦਿਰ ਵਿਖੇ ਪਹੁੰਚੇ ਹੋ, ਆਪਣੀ ਹਾਜ਼ਰੀ ਲਗਵਾ ਰਹੇ ਹੋ, ਸੋ ਕੀ ਕਹਿਣਾ ਚਾਹੋਗੇ?
ਮਾਤਾ ਜੈਂਤੀ ਦੇਵੀ ਮੰਦਿਰ ਆ ਜਿਹੜਾ, ਇਹ ਕਿਸੇ ਇੱਕ ਧਰਮ ਨਾਲ ਨਹੀਂ, ਸਾਰੇ ਧਰਮਾਂ ਦੇ ਲੋਕ, ਸਾਰੀਆਂ ਕੌਮਾਂ ਦੇ ਲੋਕ ਇਹ ਇੱਥੇ ਸੁੱਖਣਾ ਸੁੱਖਦੇ ਨੇ ਤਾਂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਉਹ ਹਰ ਸਾਲ ਇੱਥੇ ਇਕੱਠੇ ਹੁੰਦੇ ਨੇ ਤੇ ਆਪਣਾ ਸਤਿਕਾਰ ਸਰਧਾ ਲੈ ਕੇ ਆਉਂਦੇ ਨੇ ਤੇ ਉਹ ਸਰਧਾ ਜਿਹੜੀ ਆ ਉਹਨਾਂ ਦੀ ਪੂਰੀ ਹੁੰਦੀ ਹੈ। ਸੋ ਇਸ ਕਰਕੇ ਅੱਜ ਮੈਂ ਵੀ ਆਇਆ ਕਿਉਂਕਿ ਸਾਡੇ ਇੱਥੇ ਸੱਜਣ ਨੇ, ਸਾਡੀ ਪਾਰਟੀ ਦੇ ਸੀਨੀਅਰ ਲੀਡਰ ਨੇ, ਉਹਨਾਂ ਨਾਲ ਬੈਠ ਕੇ ਇਹ ਜਿਹੜਾ ਸਮਾਗਮ ਆ ਇਹਨੂੰ ਅਸੀਂ ਅਟੈਂਡ ਕਰ ਰਹੇ ਹਾਂ। ਤੋ ਮੈਂ ਸਮਝਦਾ ਕਿ ਸਾਡਾ ਸੂਬਾ ਸਹੀ ਮਾਇਨਿਆਂ 'ਚ ਧਰਮੀ ਸੂਬਾ ਹੈ, ਸਾਰੇ ਲੋਕ ਇੱਥੇ ਧਰਮੀ ਰਹਿੰਦੇ ਨੇ। ਇੱਥੇ ਗੁਰੂ ਕਲਗੀਧਰ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਬਾਬਾ ਨਾਮਦੇਵ ਜੀ, ਭਗਵਾਨ ਵਾਲਮੀਕੀ ਜੀ, ਗੁਰੂ ਰਵਿਦਾਸ ਜੀ ਮਹਾਰਾਜ, ਬਾਬਾ ਫਰੀਦ ਜੀ, ਮਾਤਾ ਸੀਤਾ ਜੀ ਔਰ ਹਨੂਮਾਨ, ਤੇ ਇਸੇ ਤਰ੍ਹਾਂ ਹੀ ਫਿਰ ਭਗਵਾਨ ਰਾਮ ਨੇ ਵੀ ਇੱਥੇ ਮੁਬਾਰਕ ਚਰਨ ਪਾ ਕੇ ਧਰਤੀ ਨੂੰ ਪਵਿੱਤਰ ਕੀਤਾ। ਇਹ ਸਾਡੇ ਗੁਰੂਆਂ ਪੀਰਾਂ ਭਗਵਾਨਾਂ ਦੀ ਧਰਤੀ ਆ। ਇੱਥੇ ਮੇਲੇ ਲੱਗਦੇ ਰਹਿੰਦੇ ਆ। ਇਹ ਮੇਲਿਆਂ ਦੇ ਵਿੱਚ ਲੋਕ ਸ਼ਕਤੀ ਪ੍ਰਦਰਸ਼ਨ ਵੀ ਹੁੰਦੇ ਆ। ਇੱਥੇ ਲੋਕ ਬਹੁਤ ਕੁਝ ਝੋਲੀਆਂ ਭਰ ਕੇ ਲੈ ਕੇ ਜਾਂਦੇ ਆ। ਤਾਂ ਮੈਂ ਸਮਝਦਾ ਵੀ ਇਹ ਮੇਲੇ, ਜੋੜ ਮੇਲੇ ਲੱਗਦੇ ਰਹਿਣੇ ਚਾਹੀਦੇ ਆ। ਸਾਡੀ ਸ਼ਰਧਾ ਜਿਹੜੀ ਆ ਗੁਰੂਆਂ ਪ੍ਰਤੀ, ਮਾਤਾ ਪ੍ਰਤੀ, ਇਹ ਵਧਣੀ ਚਾਹੀਦੀ ਆ। ਉਹ ਵੱਧਦੀ ਮੈਂ ਲੱਗਦਾ ਸਮਝਦਾ ਵੀ ਅੱਜ ਜਿਵੇਂ ਬੱਚੇ ਆਏ ਆ, ਇਹ ਹੋਰ ਜੁੜਨਗੇ ਅੱਗੇ। ਸੋ ਇਸ ਕਰਕੇ ਅਸੀਂ ਸਾਰਿਆਂ ਨੂੰ ਵਧਾਈ ਵੀ ਦਿੰਦੇ ਹਾਂ, ਧੰਨਵਾਦ ਵੀ ਕਰਦੇ ਹਾਂ।
ਸੋ ਗਾਬੜੀਆ ਸਾਹਿਬ, 2027 ਦੀ ਚੋਣਾਂ ਆ ਰਹੀਆਂ ਹਨ, ਸੋ ਸ਼੍ਰੋਮਣੀ ਅਕਾਲੀ ਦਲ ਦਾ ਕੀ ਰਣਨੀਤੀ ਹੈ ਅੱਗੇ ਨੂੰ ਉਹਨਾਂ ਨੂੰ ਲੈ ਕੇ?
ਸ਼੍ਰੋਮਣੀ ਅਕਾਲੀ ਦਲ ਨੀਤੀ ਬਣਾਈ ਬੈਠਾ ਵੀ ਸਰਕਾਰ ਬਣਾਉਣੀ ਆ ਔਰ ਆਉਣ ਵਾਲੇ 27 ਸੰਨ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਗੇ ਔਰ ਤੇ ਸਰਕਾਰ ਬਣਾਉਣ ਵਾਸਤੇ ਸਾਰੀਆਂ ਸ਼੍ਰੇਣੀਆਂ ਸਾਡੇ ਨਾਲ ਨੇ, ਜਿਵੇਂ ਚਾਹੇ SC ਵਰਗ ਨੇ, ਚਾਹੇ BC ਵਰਗ ਨੇ, ਉਹ OBC ਵਰਗ ਨੇ ਜਿੰਨੇ ਵੀ, ਉਹ ਸਾਰੇ ਸਾਡੇ ਨਾਲ ਨੇ, ਸਾਡੀ ਸ਼ਕਤੀ ਨੂੰ ਮਜ਼ਬੂਤ ਕਰ ਰਹੇ ਨੇ। ਉਹਨਾਂ ਦੀ ਬਦੌਲਤ ਹੀ ਸਰਕਾਰ ਮਿਲਣੀ ਆ ਔਰ ਸਰਕਾਰ ਬਣਨ ਜਾ ਰਹੀ ਆ। ਲੋਕਾਂ ਦੇ ਮਨ ਵਿੱਚ ਉਤਸ਼ਾਹ ਆ, ਜਜ਼ਬਾ ਆ, ਚਾਹੁੰਦੇ ਨੇ ਕਿ ਆਉਣ ਵਾਲੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ।
ਠੀਕ ਹੈ ਜੀ, ਧੰਨਵਾਦ। ਸੋ ਪੁਰਖਾਵਲੀ ਸਾਹਿਬ ਅੱਜ ਵਿਸ਼ੇਸ਼ ਤੌਰ ਤੇ ਗਾਬੜੀਆ ਸਾਹਿਬ ਪਹੁੰਚੇ ਆ, ਸੋ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਬਾਅਦ ਇੱਕ ਸੀਨੀਅਰ ਆਗੂ, ਸਾਡੇ ਬਜ਼ੁਰਗ ਜਿਹੜੇ ਸਾਡਾ ਮਾਰਗਦਰਸ਼ਕ ਨੇ ਔਰ ਪੰਜਾਬ ਦੇ ਸਾਬਕਾ ਕੈਬਨਿਟ ਵਜ਼ੀਰ ਸਰਦਾਰ ਹੀਰਾ ਸਿੰਘ ਗਾਬੜੀਆ ਸਾਹਿਬ, ਜਿਨ੍ਹਾਂ ਨੇ ਆਪਣੇ ਬਹੁਤ ਹੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਆਸ਼ੀਰਵਾਦ ਦੇ ਕੇ ਨਵਾਜਿਆ। ਜੇ ਮੈਂ ਅੱਗੇ ਗੱਲ ਕਰਾਂ, ਅੱਜ ਦੇ ਸਮਾਗਮ ਦੀ ਗੱਲ ਕਰਾਂ ਤੇ ਇਹ ਜਿਹੜੀ ਧਰਤੀ ਹੈ ਗੁਰੂਆਂ, ਪੀਰਾਂ, ਪੈਗੰਬਰਾਂ, ਔਲੀਏ, ਪੀਰ, ਫਕੀਰ, ਦੇਵੀ ਦੇਵਤਿਆਂ ਦੀ ਧਰਤੀ ਹੈ। ਉਹਨਾਂ ਦੇ ਵਿੱਚੋਂ ਇੱਕ ਮਾਤਾ ਜੈਂਤੀ ਦੇਵੀ ਹੈ ਜਿਹੜੀ 700 ਸਾਲ ਇਤਿਹਾਸ ਪੁਰਾਣਾ ਹੈ, ਜਿਹੜੀ ਕਾਂਗੜਾ ਤੋਂ ਆ ਕੇ ਇੱਥੇ ਜਿਹੜਾ ਨਿਵਾਸ, ਇੱਥੇ ਸਥਾਨ ਬਣਿਆ ਹੈ। ਤਾਂ ਬਹੁਤ ਸਾਰੀ ਸੰਗਤ ਦੀ ਇੱਥੇ ਆਸਥਾ ਹੈ, ਚਾਹੇ ਉਹ ਪੰਜਾਬ ਹੋਵੇ, ਹਰਿਆਣਾ ਹੋਵੇ, ਹਿਮਾਚਲ ਹੋਵੇ, ਤੇ ਸੰਗਤ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੀ ਹੈ। ਉਸੇ ਰਵਾਇਤ ਦੇ ਅਨੁਸਾਰ ਅਸੀਂ ਵੀ ਆਪਣੀ ਹਾਜ਼ਰੀ ਭਰਨ ਲਈ ਇੱਥੇ ਆਏ ਆ। ਗਾਬੜੀਆ ਸਾਹਿਬ ਵੀ ਇੱਥੇ ਪਹੁੰਚੇ ਆ, ਸੋ ਅਸੀਂ ਵੀ ਉਹਨਾਂ ਦੇ ਨਾਲ ਅੱਜ ਨਤਮਸਤਕ ਹੋਏ ਆ। ਸੰਗਤ ਪੰਜਾਬ ਲਈ ਅਸੀਂ ਦੁਆ ਮੰਗੀ ਹੈ, ਅਰਦਾਸ ਕਰੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਆ ਹਨੇਰੀ ਝੱਖੜ ਝੁੱਲ ਰਹੇ ਆ, ਪ੍ਰਮਾਤਮਾ ਸਾਨੂੰ, ਦੇਵੀ ਦੇਵਤੇ ਸਾਡੇ ਤੇ ਰਹਿਮ ਕਰ, ਕਰਮ ਕਰਨ ਸਾਡੇ ਤੇ, ਕਿ ਇਹ ਸਾਡੀਆਂ ਜਿਹੜੀਆਂ ਤੱਤੀਆਂ ਹਵਾਵਾਂ ਅੱਜ ਪੰਜਾਬ ਦੇ ਵਿੱਚ ਵਗ ਰਹੀਆਂ ਨੇ, ਉਹਨਾਂ ਨੂੰ ਵਿਰਾਮ ਲੱਗੇ, ਉਹਨਾਂ ਦੇ ਉੱਤੇ ਜਿਹੜਾ ਕੁੱਜੇ ਪੈਣ ਤੇ ਪੰਜਾਬ ਇੱਕ ਵਾਰ ਫਿਰ ਮੁੜ ਕੇ ਖੁਸ਼ਹਾਲ ਹੋਵੇ। ਔਰ ਇਸ ਗੱਲ ਲਈ ਅਸੀਂ ਸਾਰੇ ਜਾਣੇ ਰਲ ਕੇ ਟੀਮ ਦੇ ਰੂਪ ਦੇ ਵਿੱਚ ਲੱਗੇ ਹੋਏ।
ਠੀਕ ਹੈ ਜੀ, ਧੰਨਵਾਦ ਜੀ।
ਮਿਹਰਬਾਨੀ, thank you.
ਸੋ ਗਾਬੜੀਆ ਸਾਹਿਬ, ਚੌਧਰੀ ਸ਼ਾਮ ਲਾਲ ਚੌਧਰੀ ਇਸ ਬਾਰੇ, ਜੋ ਕਿ ਅਕਾਲੀ ਦਲ ਦੇ ਬਹੁਤ ਹੀ ਵਧੀਆ ਨੁਮਾਇੰਦੇ ਹਨ ਤੇ ਬਹੁਤ ਹੀ ਵਧੀਆ ਸਿਪਾਹੀ ਵੀ ਕਿਹਾ ਜਾ ਸਕਦਾ, ਸੋ ਕੀ ਕਹਿਣਾ ਚਾਹੋਗੇ?
ਮੈਂ ਤਾਂ ਇੱਕੋ ਗੱਲ ਕਹਾਂਗਾ ਕਿ ਇਹਨਾਂ ਦੀ ਮਿਹਨਤ ਨੂੰ ਫਲ ਲੱਗੂਗਾ, ਮਾਤਾ ਰਾਣੀ ਫਲ ਲਾਉਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਚੰਗੇ ਵਿਅਕਤੀ ਜਿਹੜੇ ਨੇ ਉਹਨਾਂ ਨੂੰ ਮਾਨ ਸਨਮਾਨ ਦੇਵੇਗੀ ਔਰ ਇਹਨਾਂ ਨੂੰ ਮਿਲੇਗਾ।
ਧੰਨਵਾਦ। ਸਤਿ ਸ਼੍ਰੀ ਅਕਾਲ। ਸਾਡੇ ਨਾਲ ਮੌਜੂਦ ਨੇ ਚੌਧਰੀ ਸ਼ਾਮ ਲਾਲ ਮਾਜਰੀਆ ਜੀ। ਚੌਧਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਸੋ ਬਹੁਤ ਹੀ ਪ੍ਰਾਚੀਨ ਮੰਦਿਰ, ਜੋ ਕਿ ਸਦੀਆਂ ਤੋਂ ਮੇਲਾ ਲੱਗਦਾ ਰਿਹਾ ਮਾਤਾ ਜੈਂਤੀ ਦੇਵੀ ਮੰਦਿਰ ਵਿਖੇ, ਸੋ ਅੱਜ ਸੇਵਾ ਨਿਭਾਈ ਜਾ ਰਹੀ ਹੈ ਤੁਹਾਡੇ ਵੱਲੋਂ ਤੇ ਵਿਸ਼ੇਸ਼ ਤੌਰ ਤੇ ਸਾਬਕਾ ਕੈਬਨਿਟ ਮੰਤਰੀ ਹੀਰਾ ਸਿੰਘ ਗਾਬੜੀਆ ਵੀ ਆਪਣੀ ਹਾਜ਼ਰੀ ਲਗਵਾ ਕੇ ਗਏ ਆ, ਸੋ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਨੂੰ ਬਹੁਤ ਖੁਸ਼ੀ ਹੈ ਜਿਹੜੀ ਸੰਗਤ ਅੱਜ ਆਈ ਆ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ। ਖਾਸ ਕਰਕੇ ਸਾਡੇ ਵਿਧਾਨ ਸਭਾ ਹਲਕਾ ਖਰੜ ਤੋਂ ਕਾਫੀ ਲੋਕ ਜਿਹੜੇ ਕਿ ਇੱਥੇ, ਜਿੱਦਾਂ ਸਾਡੇ 5 ਲੱਖ ਦੀ ਆਬਾਦੀ ਹੈ ਵਿਧਾਨ ਸਭਾ ਹਲਕਾ ਖਰੜ ਦੀ, ਉਹਦੇ ਵਿੱਚੋਂ 3.5 3.75 ਲੱਖ ਲੋਕ ਦੇ ਕਰੀਬ ਇੱਥੇ ਪਹੁੰਚੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆਪਣੇ ਵੱਲੋਂ ਤੇ ਉਹਨਾਂ ਨੂੰ ਵਧਾਈ ਦਿੰਦਾ ਮਾਤਾ ਦੇ ਮੇਲੇ ਦੀ।
ਸੋ ਚੌਧਰੀ ਸਾਹਿਬ, ਜੋ ਇਹ ਮੇਲਾ ਲੱਗ ਰਿਹਾ, ਇਸ ਦੇ ਬਾਰੇ ਵੀ ਥੋੜੀ ਜਾਣਕਾਰੀ ਦਿੱਤੀ ਜਾਵੇ।
ਦੇਖੋ ਜੀ, ਜਿਹੜਾ ਇਹ ਮੇਲਾ ਹੈ, 650, 700 ਸਾਲ ਪੁਰਾਣਾ ਮੰਦਿਰ ਹੈ ਮਾਤਾ ਜੈਂਤੀ ਦੇਵੀ ਦਾ। ਇੱਥੇ ਜਿਹੜਾ ਮਾਤਾ ਦਾ ਮੰਦਿਰ ਹੈ, ਇਹ ਕਾਂਗੜੇ ਤੋਂ ਆਇਆ ਸੀ। ਇਹਦੀ ਸਟੋਰੀ ਤਕਰੀਬਨ ਸਾਰੇ ਹੀ YouTube ਤੇ, ਸਾਰੇ Google ਤੇ, ਸਾਰਿਆਂ ਤੇ ਚੱਲ ਰਹੀ ਹੈ ਤੇ ਬਹੁਤ ਵਿਸਤਾਰ ਨਾਲ ਤੁਸੀਂ ਉਹਨੂੰ ਦੇਖ ਸਕਦੇ ਹੈ। ਤੇ ਲੋਕਾਂ ਦੀ ਬਹੁਤ ਸੇਵਾ ਭਾਵਨਾ, ਜਿਹੜੀ ਕਿ ਕਈ ਸੌ ਸਾਲ ਤੋਂ ਲੋਕ ਇਹਦੇ ਨਾਲ ਜੁੜੇ ਹੋਏ ਆ ਮਾਤਾ ਦੇ ਨਾਲ। ਤੇ ਇੱਥੇ ਜਿਹੜੇ ਕੋਈ ਸ਼ਰਧਾ ਲੈ ਕੇ ਆਂਦਾ, ਉਹਨਾਂ ਦੀ ਸ਼ਰਧਾ ਪੂਰੀ ਹੁੰਦੀ ਆ, ਉਹਨਾਂ ਦੀ ਭਾਵਨਾਵਾਂ ਪੂਰੀਆਂ ਹੁੰਦੀਆਂ।
ਸੋ ਚੌਧਰੀ ਸਾਹਿਬ, ਆਉਣ ਵਾਲੇ ਹੁਣ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਕਿੱਥੇ ਸਟੈਂਡ ਕਰ ਰਿਹਾ ਹੈ ਤੇ ਕੀ ਕੀ ਉਹਨਾਂ ਦੇ ਉਪਰਾਲੇ ਹੋਣਗੇ ਅੱਗੇ?
ਕੋਈ 2027 ਦੇ ਵਿੱਚ ਅੱਜ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਹਵਾ ਹੈ, ਉਹ ਪੂਰੀ ਹਨੇਰੀ ਵਾਂਗ ਚੱਲ ਪਈ ਤੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਸਾਡਾ ਇੱਥੋਂ ਵਿਧਾਨ ਸਭਾ ਹਲਕਾ ਖਰੜ ਤੋਂ ਕੈਂਡੀਡੇਟ ਜਿੱਤ ਕੇ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ ਆਪਾਂ।
ਧੰਨਵਾਦ।
ਸ਼ੁਕਰੀਆ, ਬਹੁਤ ਬਹੁਤ, ਬਹੁਤ ਬਹੁਤ ਸ਼ੁਕਰੀਆ।